ਸਭ ਤੋਂ ਪਹਿਲਾਂ ਤਾਂ ਆਪ ਜੀਆਂ ਦਾ ਧੰਨਵਾਦ ਕਿ ਵੜੈਚ ਸਾਹਿਬ, ਆਪ ਜੀ ਔਰ ਸਮੂਹ ਮੀਡੀਆ ਕਰਮੀ ਜਿਹੜੇ ਆ, ਉਹ ਬੜੇ ਵਧੀਆ ਢੰਗ ਦੇ ਨਾਲ ਸਾਡੀ ਆਵਾਜ਼ ਜਿਹੜੀ ਹੈ ਉਹ ਘਰ ਬੈਠੇ ਲੋਕਾਂ ਔਰ ਸਰਕਾਰ ਤੱਕ ਪਹੁੰਚਾ ਰਹੇ ਆ। ਜਿਹੜੀ ਗੱਲ ਗੱਲਬਾਤ ਦੀ ਹੈ, ਪਾਲਿਸੀ ਮੈਟਰ ਨੇ, ਉਹਨਾਂ ਦੇ ਉੱਤੇ ਤਾਂ ਕੋਈ ਕਾਰਵਾਈ ਨਹੀਂ ਕਰਨੀ ਚਾਹੁੰਦੇ। ਜਿਹੜੇ ਕੁਝ ਪ੍ਰਸ਼ਾਸਨਿਕ ਮਸਲੇ ਆ, ਉਹਨਾਂ ਨੂੰ ਵੀ ਮਤਲਬ ਅਧੂਰੇ ਜਿਹੇ ਢੰਗ ਦੇ ਨਾਲ ਲਾਗੂ ਕਰਕੇ ਤੇ ਉਹ ਚਾਹੁੰਦੇ ਆ ਕਿ ਅੰਦੋਲਨ ਜਿਹੜਾ ਮੁਲਤਵੀ ਹੋ ਜਾਏ। ਮੀਟਿੰਗ ਇਹਨਾਂ ਨੇ ਆ ਦਿੱਤੀ ਹੈ 18 ਤਰੀਕ ਦੀ। ਇਹਦੇ ਚੋਂ ਕਿਤੇ ਨਾ ਕਿਤੇ ਤਾਂ ਨਜ਼ਰ ਆਉਂਦਾ ਕਿ ਸਰਕਾਰ ਕੁਝ ਨਾ ਕੁਝ ਜ਼ਰੂਰ ਕਰੇਗੀ। ਬਹੁਤ ਸਾਰਾ ਮਤਲਬ ਜਿਹੜਾ ਹੀ ਸਾਨੂੰ ਮੀਡੀਆ ਹਾਊਸ ਤੋਂ ਜਿਹੜੀਆਂ ਇਹ ਸਵਾਲ ਆਉਂਦੇ ਸੀ ਕਿ ਕੀ ਪਹਿਲਾਂ ਵਾਂਗ ਲੋਕਾਂ ਦਾ ਹੁੰਗਾਰਾ ਮਿਲੇਗਾ, ਕਿਉਂਕਿ ਕੁਝ ਜਥੇਬੰਦੀਆਂ ਨੇ ਇਲੈਕਸ਼ਨਾਂ ਲੜ ਕੇ ਲੋਕਾਂ ਦਾ ਮਨੋਬਲ ਡਿੱਗਿਆ, ਕਿਸਾਨ ਜਥੇਬੰਦੀਆਂ ਦੀ ਸ਼ਾਖ ਨੂੰ ਢਾਹ ਲਾਈ, ਤੇ ਅਸੀਂ ਉਦੋਂ ਵੀ ਦ੍ਰਿੜਤਾ ਦੇ ਨਾਲ ਇਹ ਗੱਲ ਕਹਿੰਦੇ ਰਹੇ ਹਾਂ ਕਿ ਅੰਦੋਲਨ ਪਹਿਲੇ ਨਾਲੋਂ ਵੀ ਵੱਡਾ ਹੋਏਗਾ। ਏਡੇ ਵੱਡੇ ਪੱਧਰ ਦੇ ਉੱਤੇ ਬੈਰੀਕੇਡਿੰਗ ਕਰਨੀ ਔਰ ਗੋਲੀਆਂ ਮਾਰਨੀਆਂ ਸਿੱਧੀਆਂ ਪੱਕੀਆਂ, ਇੱਕ ਤਾਂ ਨਾ ਅੱਥਰੂ ਗੈਸ, ਪਹਿਲੇ ਦਿਨ ਹੀ 4500 ਤੋਂ ਵੱਧ ਜਿਹੜਾ ਅੱਥਰੂ ਗੈਸ ਦੇ ਜਿਹੜੇ ਗੋਲੇ ਸੁੱਟੇ ਗਏ ਔਰ ਉਹਦੇ ਵਿੱਚ ਪੱਕੀਆਂ ਗੋਲੀਆਂ ਵੀ ਸੀ, ਉਹਦੇ ਵਿੱਚ 12 ਬੋਰ ਦੀਆਂ ਜਿਹੜੀਆਂ ਨੇ ਗੋਲੀਆਂ ਉਹ ਵੀ ਸੀ। ਜਿਸ ਢੰਗ ਦੇ ਨਾਲ ਸਰਕਾਰ ਲੱਗੀ ਹੈ, ਸਰਕਾਰ ਸਾਨੂੰ ਕਿਸਾਨਾਂ ਨੂੰ ਇੱਥੋਂ ਦੇ ਵਾਸੀ ਨਹੀਂ ਸਮਝਦੀ, ਹੈ ਨਾ। ਯੂਕਰੇਨ ਦੀ ਜੰਗ ਵਾਲਾ ਇਹਨਾਂ ਨੇ ਜਿਹੜਾ ਮਾਹੌਲ ਬਣਾਇਆ। ਸਰਕਾਰ ਕੋਈ ਵੀ ਜਿਹੜੀ ਹੈ ਇਵੇਂ ਦਾ ਕੰਮ ਨਹੀਂ ਕਰ ਸਕਦੀ। ਇਹਨਾਂ ਦੇ ਮਗਰ ਸਿਰਫ ਉਹੀ ਬੈਠੇ ਇਹਨਾਂ ਤੋਂ ਕਰਵਾ ਰਹੇ ਨੇ ਕਾਰਪੋਰੇਟ ਘਰਾਣੇ।
ਇਸ ਵਕਤ ਅਸੀਂ ਸ਼ੰਭੂ ਬਾਰਡਰ ਦੇ ਉੱਤੇ ਉੱਥੇ ਖੜ੍ਹੇ ਹਾਂ, ਜਿੱਥੇ ਕਿ ਤੁਸੀਂ ਅਕਸਰ ਦੇਖ ਰਹੇ ਹੋ ਪਿਛਲੇ 5 ਦਿਨਾਂ ਤੋਂ ਕਿ ਹਰਿਆਣਾ ਦੀ ਜਿਹੜੀ ਫੋਰਸ ਹੈ ਉਹ ਉੱਥੋਂ ਗੋਲੇ ਜਿਹੜੀ ਹੈ ਇੱਥੇ ਅੱਥਰੂ ਗੈਸ, ਗੋਲੀਆਂ ਔਰ ਪਲਾਸਟਿਕ ਦੀਆਂ ਪੈਲਟਸ ਜਿਹੜੀਆਂ ਨੇ ਉਹ ਸੁੱਟੀਆਂ ਨੇ। ਅਸੀਂ ਬਿਲਕੁਲ ਉੱਥੋਂ ਤਕਰੀਬਨ ਤਕਰੀਬਨ ਕੋਈ ਕਹਿ ਲਓ ਕਿ ਅੱਧਾ ਕਿਲੋਮੀਟਰ ਦੂਰ ਜਿਹੜੇ ਆ ਉਹ ਖੜ੍ਹੇ ਹਾਂ। ਇਹ ਅੱਗੇ ਪੁਲ ਹੈ ਘੱਗਰ ਦਾ, ਜਿਹਦੇ ਉੱਤੇ ਆ ਕੇ ਜਿਹੜਾ ਉਹ ਸਾਰੀ ਬੰਦੀ ਉੱਥੇ ਕੀਤੀ ਹੋਈ ਹੈ ਔਰ ਤੁਸੀਂ ਦੇਖ ਰਹੇ ਹੋ ਕਿ ਆਲੇ ਦੁਆਲੇ ਕਿਸਾਨ ਆਪਣੀਆਂ ਟਰਾਲੀਆਂ 'ਚ ਖਲੋਤੇ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਉਹਨਾਂ ਨੂੰ ਦਿੱਲੀ ਜਾਣ ਲਈ ਜਿਹੜਾ ਰਾਹ ਖੁੱਲ੍ਹ ਜਾਣ, ਪਰ ਹਰਿਆਣਾ ਦੀ ਫੋਰਸ ਵੱਲੋਂ ਜਿਹੜਾ ਉਹਨਾਂ ਤੇ ਲਗਾਤਾਰ ਹਮਲੇ ਕੀਤੇ ਜਾ ਰਹੇ ਆ। ਪਿਛਲੇ ਦਿਨਾਂ 'ਚ ਦੇਖਿਆ ਤੁਸੀਂ ਬਹੁਤ ਸਾਰੇ ਕਿਸਾਨ ਜ਼ਖਮੀ ਵੀ ਹੋਏ ਆ। ਇੱਕ ਕਿਸਾਨ ਸਾਡਾ ਗਿਆਨ ਸਿੰਘ ਚਚੋਕੀ ਕਲਾਂ ਗੁਰਦਾਸਪੁਰ ਤੋਂ, ਉਹ ਸ਼ਹੀਦ ਹੋ ਗਏ ਆ। ਬਹੁਤ ਸਾਰੇ ਕਿਸਾਨ, ਇੱਕ ਕਿਸਾਨ ਹੈ ਪਟਿਆਲੇ ਦੇ ਨੇੜੇ ਜਿਹਦੀ ਨੌਜਵਾਨ ਕਿਸਾਨ ਹੈ, ਉਹਦੀ ਅੱਖ ਚਲੀ ਗਈ ਹੈ। ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਔਰ ਪੱਤਰਕਾਰਾਂ ਤੇ ਵੀ ਜਿਹੜੇ ਆ ਉਹ ਕਈ ਜ਼ਖਮੀ ਹੋਏ ਆ। ਇਸ ਵਕਤ ਅਸੀਂ ਖੜ੍ਹੇ ਹੋਏ ਆ ਇਸ ਅੰਦੋਲਨ ਦੇ ਬਿਲਕੁਲ ਸਮਝ ਲਓ ਕਿ ਵਿੱਚ ਇਧਰਲੇ ਪਾਸੇ ਸਾਡੇ ਫਲਾਈਓਵਰ ਹੈ ਜਿਹੜਾ ਜਾਂਦਾ ਹੈ ਜੀਟੀ ਰੋਡ ਹਰਿਆਣੇ ਨੂੰ, ਅੰਬਾਲੇ ਵਾਲੇ ਪਾਸੇ ਨੂੰ, ਅਸੀਂ ਉਹਦੀ ਸਰਵਿਸ ਲੇਨ ਦੇ ਉੱਤੇ ਖੜੇ ਹੋਏ ਹਾਂ। ਔਰ ਮੇਰੇ ਨਾਲ ਨੇ ਇਸ ਵਕਤ ਸੁਖਦੇਵ ਸਿੰਘ ਭੋਜਰਾਜ, ਸੂਬਾ ਪ੍ਰਧਾਨ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਪੰਜਾਬ ਤੇ ਨਾਲ ਦੀ ਨਾਲ ਸੰਯੁਕਤ ਕਿਸਾਨ ਮੋਰਚਾ ਪੰਜਾਬ ਜਿਹੜੇ ਨਾਨ ਪੋਲੀਟੀਕਲ ਦੇ ਜਿਹੜੇ ਆ ਉਹ ਮੈਂਬਰ ਨੇ। ਭੋਜਰਾਜ ਜੀ, ਤੁਹਾਨੂੰ ਇਸ ਮੌਕੇ ਤੇ ਮੈਨੂੰ ਇੰਜ ਤੇ ਨਹੀਂ ਕਹਿਣਾ ਲੱਗਦਾ ਮੈਂ ਜੀ ਆਇਆਂ ਕਹਾਂ, ਤੁਹਾਡਾ ਸਵਾਗਤ ਕਰਦਾ, ਕਿਉਂਕਿ ਸਥਿਤੀ ਇਹੋ ਜਿਹੀ ਆ, ਇੱਥੇ ਕੁਝ ਸਵਾਗਤ ਕਰਨ ਵਾਲੀ ਗੱਲ ਨਹੀਂ ਲੱਗਦੀ ਜਿਸ ਹਿਸਾਬ ਨਾਲ ਸਥਿਤੀਆਂ ਪਿਛਲੇ ਦਿਨਾਂ ਦੇ ਵਿੱਚ ਵਿਗੜੀਆਂ ਨੇ ਇੱਥੇ। ਔਰ ਇਹ ਬਣਿਆ ਹੋਇਆ ਗੱਲ ਕਿ ਪੰਜਾਬੀ ਕਿਸਾਨ ਇੱਧਰੋਂ ਜਿਹੜੇ ਨਿਕਲੇ ਨੇ ਜਾਂ ਹਰਿਆਣੇ ਵਾਲੇ ਆਏ ਨੇ ਜਾਂ ਬਾਕੀ ਕਿਸਾਨ ਆਏ ਆ, ਉਹ ਇਹ ਕਹਿੰਦੇ, ਤੁਸੀਂ ਅਕਸਰ ਸੁਣੇ ਹੋਣੇ ਆ ਕਿ ਇੰਜ ਲੱਗਦਾ ਹੈ ਕਿ ਅਸੀਂ ਪੰਜਾਬ ਦੇ ਵਿੱਚ ਨਹੀਂ ਹੈਗੇ, ਅਸੀਂ ਕਿਸੇ ਇੰਟਰਨੈਸ਼ਨਲ ਬਾਰਡਰ ਤੇ ਖੜੇ ਆ, ਜਿਹੜੇ ਹਿਸਾਬ ਨਾਲ ਤੁਸੀਂ ਹਾਲਾਤ ਪਿਛਲੇ ਦਿਨਾਂ ਦੇ ਵੇਖਿਆ। ਭੋਜਰਾਜ ਜੀ, 5 ਦਿਨ ਹੋ ਗਏ ਆ, ਘਰੋਂ ਨਿਕਲ ਕੇ ਇੱਕ ਦਿਨ ਰਾਤ ਰਹਿਣਾ ਬੜਾ ਔਖਾ ਹੁੰਦਾ ਤੇ ਲੋਕੀ ਤੇ ਕਹਿੰਦੇ ਵੀ ਵਾਪਸ ਚਲੀਏ। ਹੁਣ ਅੱਜ ਇਸ ਮੋਰਚੇ ਦੀ ਸਥਿਤੀ ਜਿਹੜੀ ਅੱਜ ਪੰਜਵੇਂ ਦਿਨ 17 ਤਰੀਕ ਹੋ ਗਈ ਹੈ, ਇਸ ਵਕਤ ਤਕਰੀਬਨ 3 3:30 ਦਾ ਟਾਈਮ ਹੋ ਗਿਆ। ਇਸ ਵਕਤ ਕੀ ਮੋਰਚੇ ਦਾ ਲੋਕਾਂ ਤੱਕ ਅਸੀਂ ਦੱਸਣਾ ਚਾਹੁੰਦੇ ਕਿ ਸਥਿਤੀ ਕੀ ਹੈ ਗੱਲਬਾਤ ਦੀ ਔਰ ਲੋਕਾਂ ਦੀ?
ਸਭ ਤੋਂ ਪਹਿਲਾਂ ਤਾਂ ਆਪ ਜੀਆਂ ਦਾ ਧੰਨਵਾਦ ਕਿ ਵੜੈਚ ਸਾਹਿਬ, ਆਪ ਜੀ ਔਰ ਸਮੂਹ ਮੀਡੀਆ ਕਰਮੀ ਜਿਹੜੇ ਆ ਉਹ ਬੜੇ ਵਧੀਆ ਢੰਗ ਦੇ ਨਾਲ ਸਾਡੀ ਆਵਾਜ਼ ਜਿਹੜੀ ਹੈ ਉਹ ਘਰ ਬੈਠੇ ਲੋਕਾਂ ਔਰ ਸਰਕਾਰ ਤੱਕ ਪਹੁੰਚਾ ਰਹੇ ਆ। ਜਿਹੜੀ ਗੱਲ ਗੱਲਬਾਤ ਦੀ ਹੈ, ਗੱਲਬਾਤ ਦੇਖੋ ਸਰਕਾਰ ਦੇ ਨਾਲ ਚੱਲ ਰਹੀ ਹੈ। ਸਰਕਾਰ ਕੋਈ ਬਾਹਲੀ ਪੋਜ਼ਿਟਿਵ ਨਹੀਂ ਸੀ, ਤਿੰਨ ਮੀਟਿੰਗਾਂ ਸਰਕਾਰ ਨਾਲ ਹੋਈਆਂ। ਸਰਕਾਰ ਚਾਹੁੰਦੀ ਹੈ ਜਿਵੇਂ ਪਹਿਲਾਂ ਦੀ ਤਰ੍ਹਾਂ ਕਿ ਜਿਹੜੀਆਂ ਪਾਲਿਸੀ ਮੈਟਰ ਨੇ ਉਹਨਾਂ ਦੇ ਉੱਤੇ ਤਾਂ ਕੋਈ ਕਾਰਵਾਈ ਨਹੀਂ ਕਰਨੀ ਚਾਹੁੰਦੀ। ਜਿਹੜੇ ਕੁਝ ਪ੍ਰਸ਼ਾਸਨਿਕ ਮਸਲੇ ਆ ਉਹਨਾਂ ਨੂੰ ਵੀ ਮਤਲਬ ਅਧੂਰੇ ਜਿਹੇ ਢੰਗ ਦੇ ਨਾਲ ਲਾਗੂ ਕਰਕੇ ਤੇ ਉਹ ਚਾਹੁੰਦੇ ਆ ਕਿ ਅੰਦੋਲਨ ਜਿਹੜਾ ਮੁਲਤਵੀ ਹੋ ਜਾਏ। ਪਰ ਜਥੇਬੰਦੀਆਂ ਦਾ ਬੜੇ ਲੰਬੇ ਸਮੇਂ ਦਾ ਤਜਰਬਾ ਸਾਡੇ 'ਚ, ਆਗੂ 40-40 ਸਾਲ ਤੋਂ ਲੜਨ ਵਾਲੇ ਵੀ ਆ, ਅਸੀਂ ਪਿਛਲੇ 20 ਸਾਲਾਂ ਤੋਂ ਵੀ ਲੜ ਰਹੇ ਹਾਂ। ਬੇਸ਼ੱਕ ਇੱਥੇ 5 ਦਿਨ ਹੋਏ ਆ, ਪਰ ਲੰਬਾ ਸਮਾਂ ਜਿੱਦਾਂ 13-13 ਮਹੀਨੇ ਜਿਹੜੀ ਹੈ ਉਹ ਲੜਾਈ ਵੀ ਬੜੇ ਹੌਸਲੇ ਦੇ ਨਾਲ ਲੜੀ ਗਈ ਹੈ। ਸਰਕਾਰ ਕਿਸਾਨਾਂ ਦੇ ਦ੍ਰਿੜਤਾ, ਕਿਸਾਨਾਂ ਦੀ ਇੱਥੇ ਵੱਧ ਰਹੀ ਗਿਣਤੀ, ਇਹਦੇ ਅੱਗੇ ਜ਼ਰੂਰ ਝੁਕੇਗੀ। ਉਹਦਾ ਸਬੂਤ ਇਹ ਵੀ ਹੈ ਕਿ ਜਿਵੇਂ ਉਹਨਾਂ ਨੇ ਨਾਲ ਲੱਗਦੀ ਮੀਟਿੰਗ ਇਹਨਾਂ ਨੇ ਆ ਦੇਤੀ ਹੈ 18 ਤਰੀਕ ਦੀ, ਹੈ ਨਾ। ਇਹਦੇ ਚੋਂ ਕਿਤੇ ਨਾ ਕਿਤੇ ਤਾਂ ਨਜ਼ਰ ਆਉਂਦਾ ਕਿ ਸਰਕਾਰ ਕੁਝ ਨਾ ਕੁਝ ਜ਼ਰੂਰ ਕਰੇਗੀ, ਠੀਕ ਹੈ।
ਜਿਹੜੀ ਲੋਕਾਂ ਦੀ ਗੱਲ ਹੈ, ਦੇਖੋ ਲੋਕ ਤਾਂ ਮੈਂ ਦੇਖ ਰਿਹਾ ਡੇ 1 ਤੋਂ ਹੀ ਕਿ ਪਰਿਵਾਰ ਆ ਰਹੇ ਆ, ਫੈਮਲੀਆਂ ਆ ਰਹੀਆਂ ਨੇ, ਬੱਚੇ ਆ ਰਹੇ ਆ। ਇਹੀ ਤਾਂ ਇੱਕ ਅੰਦੋਲਨ ਦੀ ਜਿਹੜੀ ਹੈ ਉਹ ਗੱਲ ਹੈ, ਇਹ ਜਿਹੜੀ ਹੈ ਤਾਕਤ ਹੈ, ਇਹ ਜਿਹੜੀ ਸ਼ਕਤੀ ਹੈ। ਨਹੀਂ ਤੇ ਜਦੋਂ ਕਾਲ ਦਿੱਤੀ ਸੀ ਨਾ, ਤੇ ਉਦੋਂ ਬਹੁਤ ਸਾਰਾ ਮਤਲਬ ਜਿਹੜਾ ਹੀ ਸਾਨੂੰ ਮੀਡੀਆ ਹਾਊਸ ਤੋਂ ਜਿਹੜੀਆਂ ਇਹ ਸਵਾਲ ਆਉਂਦੇ ਸੀ ਕਿ ਕੀ ਪਹਿਲਾਂ ਵਾਂਗ ਲੋਕਾਂ ਦਾ ਹੁੰਗਾਰਾ ਮਿਲੇਗਾ, ਕਿਉਂਕਿ ਕੁਝ ਜਥੇਬੰਦੀਆਂ ਨੇ ਇਲੈਕਸ਼ਨਾਂ ਲੜ ਕੇ ਲੋਕਾਂ ਦਾ ਮਨੋਬਲ ਡਿੱਗਿਆ, ਕਿਸਾਨ ਜਥੇਬੰਦੀਆਂ ਦੀ ਸ਼ਾਖ ਨੂੰ ਢਾਹ ਲਾਈ। ਤੇ ਅਸੀਂ ਉਦੋਂ ਵੀ ਦ੍ਰਿੜਤਾ ਦੇ ਨਾਲ ਇਹ ਗੱਲ ਕਹਿੰਦੇ ਰਹੇ ਹਾਂ ਕਿ ਅੰਦੋਲਨ ਪਹਿਲੇ ਨਾਲੋਂ ਵੀ ਵੱਡਾ ਹੋਏਗਾ।
ਸੁਖਦੇਵ ਰਾਜ ਜੀ, ਦੇਖੋ ਉਹ ਸਥਿਤੀਆਂ ਲੰਘ ਗਈਆਂ, ਹੁਣ ਤੇ ਅੱਜ ਉਹ ਵੀ ਸਥਿਤੀ ਜਿਹੜੀਆਂ ਹੈਗੇ ਨੇ ਐਸਕੇਐਮ ਵਾਲੇ ਵੀ, ਬਾਕੀ ਉਹ ਵੀ ਤਿਆਰ ਹੋਏ ਖੜੇ। ਚੜੂਨੀ ਸਾਹਿਬ ਨੇ ਵੀ ਮੀਟਿੰਗ ਕਰ ਲਈ ਹੈ, ਰਕੇਸ਼ ਟਿਕੈਤ ਹੋਣਾ ਨੇ ਵੀ ਕਰ ਲਈ ਹੈ। ਇੱਥੇ ਇੱਕ ਹੋਰ ਸਵਾਲ ਜਿਹੜਾ ਸਾਡਾ ਪੁੱਛਣਾ ਬਣਦਾ ਕਿ ਜਿਹੜੇ ਇਹ 13 ਤਾਰੀਖ ਤੋਂ ਲੈ ਕੇ ਹੁਣ ਤੱਕ ਦੇ ਦਿਨ ਪੈ ਗਏ ਆ, ਤੁਹਾਨੂੰ ਕੀ ਲੱਗਦਾ ਸਰਕਾਰ ਇਹਦੇ ਦਰਮਿਆਨ ਕੋਈ ਹੱਲ ਕੱਢ ਲੂਗੀ ਜਾਂ ਤੁਹਾਡੇ ਤੋਂ ਟਾਈਮ ਬਾਏ ਕਰਦੀ ਪਈ ਹੈ ਕਿਸੇ ਹੋਰ ਤਿਆਰੀ ਕਰਨ ਵਾਸਤੇ ਤਾਂ ਕਿ ਤੁਹਾਨੂੰ ਇੱਥੇ ਪੱਕੇ ਢੰਗ ਨਾਲ ਰੋਕਿਆ ਜਾ ਸਕੇ? ਇੰਜ ਨਹੀਂ ਲੱਗਦਾ?
ਦੇਖੋ, ਇਹ ਚੀਜ਼ਾਂ ਤਾਂ ਸਭ ਤੋਂ ਪਹਿਲਾਂ ਨੇ, ਇਹ ਤਾਂ ਹੈ ਹੀ ਹੈ। ਏਡੇ ਵੱਡੇ ਪੱਧਰ ਦੇ ਉੱਤੇ ਬੈਰੀਕੇਡਿੰਗ ਕਰਨੀ ਔਰ ਗੋਲੀਆਂ ਮਾਰਨੀਆਂ ਸਿੱਧੀਆਂ ਪੱਕੀਆਂ, ਇੱਕ ਤਾਂ ਨਾ ਅਥਰੂ ਗੈਸ, ਪਹਿਲੇ ਦਿਨ ਹੀ 4500 ਤੋਂ ਵੱਧ ਜਿਹੜਾ ਅਥਰੂ ਗੈਸ ਦੇ ਜਿਹੜੇ ਗੋਲੇ ਸੁੱਟੇ ਗਏ ਔਰ ਉਹਦੇ ਵਿੱਚ ਪੱਕੀਆਂ ਗੋਲੀਆਂ ਵੀ ਸੀਗੀਆਂ, ਉਹਦੇ ਵਿੱਚ 12 ਬੋਰ ਦੀਆਂ ਜਿਹੜੀਆਂ ਨੇ ਗੋਲੀਆਂ ਉਹ ਵੀ ਸੀਗੀਆਂ। ਜ਼ਖਮੀ ਹੋਏ ਆ ਨੌਜਵਾਨ, ਉਹਨਾਂ ਦੀਆਂ ਸਰੀਰ ਦੇ ਵਿੱਚੋਂ ਆਰ-ਪਾਰ, ਬਾਹਾਂ ਚੋਂ ਆਰ-ਪਾਰ ਗੋਲੀਆਂ ਹੋਈਆਂ।
ਕਿੰਨੇ ਕੁ ਸਾਡੇ ਜਿਹੜੇ ਨੌਜਵਾਨ ਨੇ ਉਹ ਇੱਧਰ ਕਿਸਾਨ ਜਿਹੜੇ ਜ਼ਖਮੀ ਹੋਏ ਆ, ਕੋਈ ਰਿਪੋਰਟ ਹੈਗੀ ਆ ਇਹਦੇ ਬਾਰੇ?
ਜੀ ਬਿਲਕੁਲ ਜੀ, 100 ਪਲੱਸ ਨੇ, ਜਿਹਦੇ ਵਿੱਚੋਂ ਹੁਣ ਹਾਲ ਦੀ ਘੜੀ ਜਿਹੜਾ ਆ ਉਹ 6 ਜਿਹੜੇ ਆ ਨੌਜਵਾਨ ਉਹ ਐਡਮਿਟ ਨੇ, ਬਾਕੀ ਜਿਹੜੇ ਆ ਉਹਨਾਂ ਨੂੰ ਛੁੱਟੀ ਜਿਹੜੀ ਆ।
ਜਿਹੜੇ ਐਡਮਿਟ ਨੇ ਉਹਨਾਂ ਦੀ ਸਥਿਤੀ ਕੀ ਹੈ, ਗੰਭੀਰ ਹੈ ਜਾਂ ਉਹ ਠੀਕ ਹੋਣ ਦੇ ਉਹ ਹੈਗੇ ਨੇ?
ਗੰਭੀਰ ਸਥਿਤੀ ਸੀਗੀ ਜਿਹੜੇ ਸਾਡੇ ਨੌਜਵਾਨ ਪੀਜੀਆਈ ਸੀਗੇ, ਪਰ ਹੁਣ ਠੀਕ ਨੇ।
ਜੀ, ਜਿਹੜਾ ਇੱਕ ਲੜਕਾ ਘਨੌਰ ਦਾ, ਸ਼ੇਰਗਿੱਲ ਪਿੰਡ ਦਾ, ਸ਼ੇਰਪੁਰੀਆ, ਉਹਦੀ ਅੱਖ ਜਿਹੜੀ ਆ ਉਹ ਚਲੀ ਗਈ ਆ ਔਰ ਉਹਨੇ ਬਹੁਤ ਸਾਰੇ ਲੋਕਾਂ ਦੇ ਵਿੱਚ ਇੱਕ ਨਾ ਜਿਹੜੀ ਕਹਿ ਸਕਦੇ ਹਾਂ ਕਿ ਕੰਬਣੀ ਛੇੜੀ ਹੈ, ਕਿਉਂਕਿ ਪਿਛਲੀ ਵੀ ਸਾਰਿਆਂ ਨੂੰ ਪਤਾ ਕਿ 750 ਕਿਸਾਨ ਜਿਹੜਾ ਉਹ ਸ਼ਹੀਦ ਹੋ ਗਿਆ ਪਿਛਲੀ ਵਾਰੀ, ਤੇ ਹਾਲੇ ਤੇ ਸ਼ੁਰੂਆਤ ਹੋਈ ਹੋਈ ਹੈ, ਇੱਕ ਕਿਸਾਨ ਜਿਹੜਾ ਉਹ ਸ਼ਹੀਦ ਵੀ ਹੋ ਗਿਆ ਹੋਇਆ। ਇਸ ਪੁਆਇੰਟ ਨੂੰ ਲੈ ਕੇ ਤਾਂ ਕਿ ਸਾਡਾ ਨੁਕਸਾਨ ਕਿਸਾਨੀ ਦਾ ਨਾ ਹੋਵੇ, ਇਹਦੇ ਲਈ ਕੀ ਪ੍ਰਬੰਧ ਨੇ ਤੁਹਾਡੇ ਕੋਲੇ?
ਦੇਖੋ, ਪਹਿਲੀ ਗੱਲ ਤਾਂ ਪ੍ਰਬੰਧਾਂ ਤੋਂ ਪਹਿਲਾਂ ਮੈਂ ਇੱਕ ਗੱਲ ਕਰੂੰਗਾ ਕਿ ਜਿਸ ਢੰਗ ਦੇ ਨਾਲ ਸਰਕਾਰ ਲੱਗੀ ਹੈ ਨਾ, ਸਰਕਾਰ ਸਾਨੂੰ ਕਿਸਾਨਾਂ ਨੂੰ ਇੱਥੋਂ ਦੇ ਵਾਸੀ ਨਹੀਂ ਸਮਝਦੀ, ਹੈ ਨਾ। ਯੂਕਰੇਨ ਦੀ ਜੰਗ ਵਾਲਾ ਇਹਨਾਂ ਨੇ ਜਿਹੜਾ ਮਾਹੌਲ ਬਣਾਇਆ। ਜੇਕਰ ਇਹਨੂੰ ਹੋਰ ਅੱਗੇ ਜਾ ਕੇ ਦੇਖੀਏ ਤਾਂ ਮੈਂ ਇੱਥੋਂ ਤੱਕ ਵੀ ਕਹਿ ਦਿੰਦਾ ਕਿ ਸਰਕਾਰ ਕੋਈ ਵੀ ਜਿਹੜੀ ਹੈ ਇਵੇਂ ਦਾ ਕੰਮ ਨਹੀਂ ਕਰ ਸਕਦੀ। ਇਹਨਾਂ ਦੇ ਮਗਰ ਸਿਰਫ ਉਹੀ ਬੈਠੇ ਇਹਨਾਂ ਤੋਂ ਕਰਵਾ ਰਹੇ ਨੇ ਕਾਰਪੋਰੇਟ ਘਰਾਣੇ, ਜਿਹੜੇ ਸਾਡੇ ਸਾਰੇ ਕਾਰੋਬਾਰ ਨੂੰ ਹਥਿਆਉਣਾ ਚਾਹੁੰਦੇ ਆ। ਉਹਨਾਂ ਦੀ ਨਿਗਾਹ ਸਾਡੇ ਕਾਰੋਬਾਰਾਂ ਤੇ, ਉਹਨਾਂ ਦੀ ਨਿਗਾਹ ਸਾਡੇ ਖੇਤਾਂ ਤੇ, ਇਸ ਕਾਰਨ ਇਹਨਾਂ ਨੇ ਏਡੇ ਵੱਡੇ ਪੱਧਰ ਤੇ ਬੈਰੀਕੇਡਿੰਗ ਕਰਕੇ ਔਰ ਸਿੱਧਾ ਗੋਲੀਆਂ ਜਿਹੜੀਆਂ ਨੇ ਪੱਕੀਆਂ ਉਹ ਚਲਾ ਰਹੇ ਨੇ। ਇਹ ਮਨਸ਼ਾ ਇਹਨਾਂ ਦੀ ਜਿਹੜੀ ਹੈ ਉਹ ਦੇਖੋ, ਮੈਂ ਗੱਲ ਕਰਦਾ ਕਿ ਇਹਨਾਂ ਨੇ ਜਿਸ ਢੰਗ ਨਾਲ ਬੈਰੀਕੇਡਿੰਗ ਕੀਤੀ ਹੈ, ਹੁਣ ਇਹ ਗੱਲ ਕੀਤੀ ਕਿਸੇ ਵੇਲੇ ਜਿਹੜੀ ਹੈ ਉਹ ਕਿਸੇ ਨੂੰ ਚੰਗੀ ਲੱਗਦੀ ਹੈ, ਕਿਸੇ ਨੂੰ ਮਾੜੀ ਲੱਗਦੀ ਹੈ, ਪਰ ਇਹ ਰਾਮਰਾਜ ਦਾ ਰੌਲਾ ਪਾਉਣ ਵਾਲੇ, ਇਹ ਰਾਮਰਾਜ ਇਹ ਹੈ ਕਿ ਤੁਸੀਂ ਜਿਹੜੀਆਂ ਚੀਜ਼ਾਂ ਮੰਨੀਆਂ ਹੋਈਆਂ, ਤੁਹਾਡੀ ਸਰਕਾਰ ਦੇ ਆਪਣੇ ਕਮਿਸ਼ਨ ਨੇ ਵੀ ਜਿਹੜੀ ਰਿਪੋਰਟ ਦਿੱਤੀ ਹੈ ਡਾਕਟਰ ਸਵਾਮੀਨਾਥਨ ਦੇ ਨੇ 2006 ਤੋਂ, ਇਹ ਕਾਂਗਰਸ ਸਰਕਾਰ ਦੇ ਵੇਲੇ ਵੀ ਦੱਬੀ ਰਹੀ ਤੇ ਜੇਕਰ ਹੁਣ ਭਾਜਪਾ ਗਵਰਨਮੈਂਟ ਹੈ ਤਾਂ ਉਹ ਵੀ ਇਸ ਤੇ ਜਿਹੜੀ ਹੈ ਸਿਆਸਤ ਕਰ ਰਹੀ ਹੈ।
ਭੋਜਰਾਜ ਜੀ, ਅਕਸਰ ਲੋਕਾਂ ਦੇ ਵਿੱਚ ਨਾ ਇੱਕ ਸਵਾਲ ਆਉਂਦਾ ਜਿਹੜਾ ਤੁਹਾਡੇ ਕੋਲੇ ਵੀ ਪਹੁੰਚਿਆ ਹੋਣਾ ਕਿ ਜੀ 21 ਦੇ ਵਿੱਚ ਜਦੋਂ ਸਖਤ ਕੀਤਾ ਅੰਦੋਲਨ ਔਰ ਉਦੋਂ ਮੰਗਾਂ ਜਿਹੜੀਆਂ ਕਿਹਾ ਕਿ ਸਰਕਾਰ ਮੰਨੇਗੀ, ਵੀ ਇਹ ਜਿਹੜੇ 2 ਸਾਲ ਯੂਨੀਅਨਸ ਨੇ ਉਹਨਾਂ ਮੰਗਾਂ ਨੂੰ ਮਨਾਉਣ ਲਈ ਪਹਿਲਾਂ ਕਿਉਂ ਨਹੀਂ ਆਏ? ਤੁਹਾਡੇ ਕੋਲੇ ਪਹਿਲਾਂ ਵੀ ਸਵਾਲ ਆਇਆ ਹੋਊਗਾ। ਔਰ ਇਹ ਵੇਲਾ ਕਿਉਂ ਚੁਣਿਆ? ਕਿਉਂਕਿ ਉਹ ਕਹਿੰਦੇ ਆ ਜੀ ਇਹ ਕੁਝ ਯੂਨੀਅਨਾਂ ਬੀਜੇਪੀ ਦੇ ਨਾਲ ਮਿਲ ਗਈਆਂ ਨੇ, ਸਰਕਾਰ ਨਾਲ ਮਿਲ ਗਈਆਂ ਨੇ ਤੇ ਉਹਨੂੰ ਇਹ ਫਾਇਦਾ ਦਿਵਾਉਣਾ ਚਾਹੁੰਦੇ ਆ ਇਸ ਵਕਤ, ਕਿਉਂਕਿ ਇਲੈਕਸ਼ਨਾਂ ਡਿਕਲੇਅਰ ਹੋਣ ਵਾਲੀਆਂ ਨੇ, ਕਿਉਂਕਿ ਮੋਦੀ ਜੀ ਕਹਿੰਦੇ ਆ ਕਿ ਇਸ ਵਾਰ 400 ਤੋਂ ਪਾਰ।
ਦੇਖੋ, ਇਹ ਜਿਹੜੀ ਚੀਜ਼ ਹੈ ਨਾ, ਹਰ ਗੱਲ ਦੇ ਜਿਹੜੇ ਆ ਉਹ ਦੋ ਪਾਸੇ ਹੁੰਦੇ ਆ, ਦੋ ਮਤਲਬ ਹੁੰਦੇ ਆ। ਨਾਲੇ ਸਾਡੇ ਪੰਜਾਬੀ ਤਾਂ ਦੋ ਵੀ ਨਹੀਂ, ਇਹ ਤਾਂ ਚਾਰ ਚਾਰ ਜਿਹੜੇ ਆ ਉਹ ਗੱਲ ਦੇ ਮਤਲਬ ਕੱਢ ਲੈਂਦੇ ਆ। ਸੋ ਇਹ ਇਵੇਂ ਦੀ ਕੋਈ ਗੱਲ ਨਹੀਂ। ਸਪਸ਼ਟ ਗੱਲ ਜਿਹੜੀ ਆ, ਵੇਖੋ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਇਹਨਾਂ ਨੂੰ ਉਦੋਂ ਹੀ ਕੰਬਣੀ ਛਿੜਦੀ ਹੈ ਜਦੋਂ ਚੋਣਾਂ ਸਿਰ ਤੇ ਹੁੰਦੀਆਂ। ਅਸੀਂ ਤਾਂ ਇਹਨਾਂ ਨੂੰ ਕੰਬਣੀ ਛੇੜ ਕੇ ਤੇ ਇਹਨਾਂ ਤੋਂ ਉਸ ਤੋਂ ਕੁਝ ਲੈਣਾ ਚਾਹੁੰਦੇ ਆ। ਲਾਭ ਵਾਲੀ ਜਿਹੜੀ ਗੱਲ ਹੈਗੀ ਆ, ਲਾਭ ਤਾਂ ਸਾਰੇ ਲੋਕਾਂ ਨੂੰ ਲੱਭਦਾ, ਚਾਹੇ ਇਹ ਅੱਜ ਐਮਐਸਪੀ ਸਾਨੂੰ ਜਿਹੜੀ ਹੈ ਉਹ ਦੇ ਦਿੰਦੇ ਨੇ, ਚਾਹੇ ਅੱਜ ਕਰਜ਼ ਮੁਆਫੀ ਹੋ ਜਾਂਦੀ ਹੈ, ਲਾਭ ਇਹਨਾਂ ਨੂੰ ਕੀ ਮਿਲਣਾ? ਵੋਟ ਇਹਨਾਂ ਨੂੰ ਸਾਡੇ ਕਿਸਾਨਾਂ ਨੇ ਕੀ ਪਾਉਣੀ ਹੈ? ਸਾਡੇ 750 ਜਿਹੜੇ ਆ, ਸਾਡੇ 750 ਤੋਂ ਵੱਧ ਕਿਸਾਨ ਜਿਹੜੇ ਸ਼ਹੀਦ ਹੋ ਗਏ, ਹੁਣ ਵੀ ਨੌਜਵਾਨ ਜਿਹੜੇ ਆ ਸੈਂਕੜੇ ਤੋਂ ਵੱਧ ਜ਼ਖਮੀ ਹੋ ਗਏ। ਇਹਨਾਂ ਨੂੰ ਲਾਭ ਸਾਡਾ ਕੀ ਪਹੁੰਚਣਾ? ਕਿਹੜੇ ਕਿਸਾਨ ਨੇ ਇਹਨਾਂ ਨੂੰ ਵੋਟ ਪਾਉਣੀ ਹੈ? ਬਿਲਕੁਲ ਨਹੀਂ। ਸਿਰਫ ਅਸੀਂ ਦਬਾਅ ਬਣਾ ਰਹੇ ਹਾਂ ਕਿ ਚੋਣਾਂ ਨੇੜੇ ਆ ਤੇ ਸਰਕਾਰ ਤੋਂ ਦਬਾਅ ਬਣਾ ਕੇ ਤੇ ਕੁਝ ਜਿਹੜਾ ਉਹ ਲੈ ਲਿਆ ਜਾਵੇ, ਲਾਭ ਨਹੀਂ। ਸਰਕਾਰ ਦੀ ਜਿਵੇਂ ਦੀ ਮਨਸ਼ਾ ਹੈ, ਵੇਖੋ ਜਿਵੇਂ ਦੀਆਂ ਇਹਨਾਂ ਦੀਆਂ ਤਿਆਰੀਆਂ ਨੇ, ਸਰਕਾਰ ਆਕੜ ਵੀ ਸਕਦੀ ਹੈ। ਜੇਕਰ 2006 ਤੋਂ ਲੈ ਕੇ ਅੱਜ ਤੱਕ ਇਹਨਾਂ ਨੇ ਇਹ ਕੰਮ ਨਹੀਂ ਕੀਤਾ ਤਾਂ ਫਿਰ ਇਹ ਗਾਂਹ ਵੀ ਹੋ ਸਕਦਾ ਨਾ ਕਰੇ।
ਇੱਕ ਸਵਾਲ ਜਿਹੜਾ ਸਾਰਿਆਂ ਦੇ ਮਨ 'ਚ ਆ ਰਿਹਾ ਕਿ ਜਿਵੇਂ ਕਹਿੰਦੇ ਆ ਜੀ ਕਿ ਇਸ ਵਕਤ ਇਹ ਐਮਐਸਪੀ ਦਾ ਕਾਨੂੰਨ ਨਹੀਂ ਬਣ ਸਕਦਾ ਕਿਉਂਕਿ ਪਾਰਲੀਮੈਂਟ ਦਾ ਆਖਰੀ ਸੈਸ਼ਨ ਬੰਦ ਹੋ ਗਿਆ, ਹੁਣ ਨਵਾਂ ਸੈਸ਼ਨ ਬੁਲਾਇਆ ਨਹੀਂ ਜਾ ਸਕਦਾ। ਇਹ ਸਰਕਾਰ ਕਿਉਂਕਿ ਤੁਹਾਡੇ ਤੇ ਪ੍ਰੈਸ਼ਰ ਪਾ ਰਿਹਾ ਕਿ ਜੀ ਸ਼ਾਇਦ ਕੋਡ ਆਫ ਕੰਡਕਟ ਲਾਗੂ ਹੋਣ ਵਾਲਾ, ਤੁਹਾਨੂੰ ਇਹਦੇ ਵਿੱਚ ਕੀ ਲੱਗਦਾ, ਇਹ ਜਿਹੜਾ ਥੋੜਾ ਜਿਹਾ ਗੈਪ ਹੈ ਕੋਡ ਆਫ ਕੰਡਕਟ ਦਾ ਤੇ ਅੱਜ ਤੋਂ ਲੈ ਕੇ ਜਦੋਂ ਤੱਕ ਲੱਗਣਾ ਹੈ, ਇਹਦੇ ਵਿੱਚ ਪੋਸੀਬਲ ਹੈਗਾ? ਤੁਹਾਡੇ ਕੋਲੇ ਕੋਈ ਸੋਲੂਸ਼ਨ ਹੈਗਾ ਸਰਕਾਰ ਵਾਸਤੇ ਕਿ ਤੁਸੀਂ ਇਹ ਐਮਐਸਪੀ ਦਾ ਕਾਨੂੰਨ ਸਾਨੂੰ ਦੇ ਸਕਦੇ ਹੋ? ਕੀ ਤੁਹਾਨੂੰ ਲੱਗਦਾ ਇਹਦੇ ਵਿੱਚ ਬਣ ਸਕਦਾ ਇਸ ਸਮੇਂ ਦੇ ਦੌਰਾਨ?
ਦੇਖੋ, ਸਰਕਾਰਾਂ ਕੀ ਨਹੀਂ ਕਰ ਸਕਦੀਆਂ।
ਇਹਨਾਂ ਦੇ ਆਪਣੇ ਲੋਕਾਂ ਵਾਸਤੇ ਹੈ, ਸਪੈਸ਼ਲ ਸਦਨ ਜਿਹੜੇ ਆ ਬੁਲਾਏ ਜਾ ਸਕਦੇ ਆ, ਕੋਈ ਦਿੱਕਤ ਨਹੀਂ। ਜੇਕਰ ਸਰਕਾਰ ਦੀ ਨੀਅਤ ਸਾਫ਼ ਹੋਵੇ ਤੇ ਕੀ ਨਹੀਂ ਹੋ ਸਕਦਾ।
ਇੱਥੇ ਇੱਕ ਬਿਲਕੁਲ ਤੁਹਾਡੀ ਠੀਕ ਆ ਕਿ ਸਰਕਾਰ ਚਾਹਵੇ ਤੇ ਕੀ ਨਹੀਂ ਹੋ ਸਕਦਾ, ਕਹਿੰਦੇ ਮੋਦੀ ਹੈ ਤਾਂ ਮੁਮਕਿਨ ਹੈ। ਇੱਕ ਸਾਡੇ ਵੱਲੋਂ ਇੱਕ ਸੁਝਾਅ ਦਿੱਤਾ ਗਿਆ ਸੀਗਾ ਕਿ ਸਾਰੀਆਂ ਆਲ ਪਾਰਟੀ ਮੀਟਿੰਗ ਬੁਲਾ ਲਈ ਜਾਵੇ ਔਰ ਉਹਨਾਂ ਤੋਂ ਕੰਸੈਂਟ ਲੈ ਲਈ ਜਾਵੇ ਕਿ ਉਹ ਤਿਆਰ ਨੇ ਐਮਐਸਪੀ ਕਾਨੂੰਨ ਵਾਸਤੇ, ਜੇ ਸਰਕਾਰ ਬਿੱਲ ਲੈ ਕੇ ਆਉਂਦੀ ਹੈ ਤਾਂ ਸਪੈਸ਼ਲ ਸਦਨ ਬੁਲਾ ਕੇ ਕਾਨੂੰਨ ਪਾਸ ਕਰ ਦਿੱਤਾ ਜਾਵੇ। ਕੀ ਇਸ ਤਰ੍ਹਾਂ ਦੀ ਸੰਭਾਵਨਾ ਹੋ ਸਕਦੀ ਹੈ?
ਦੇਖੋ, ਇਹ ਅੱਜ ਜੇ ਇਹ ਬੁਲਾਉਂਦੇ ਆ ਤੇ ਇਹ ਹੋ ਸਕਦਾ, ਜੇਕਰ ਸਾਡੇ ਇੱਥੇ ਖੜਨ ਤੋਂ ਬਿਨਾਂ ਕਰਦੇ ਤਾਂ ਕੋਈ ਸੰਭਾਵਨਾ ਨਹੀਂ ਸੀ, ਕਿਉਂਕਿ ਜਿਹੜੀਆਂ ਆਲ ਪਾਰਟੀਆਂ ਦੀ ਜੇ ਆਪਾਂ ਗੱਲ ਕਰਦੇ ਆ ਨਾ ਸਾਰੀਆਂ ਦੀ, ਤੇ ਸਾਡੇ ਇਸ ਕਿਸਾਨੀ ਮਸਲੇ ਦੇ ਨਾਲ ਇਹਦੇ ਹੱਲ ਵਾਸਤੇ ਕੋਈ ਵੀ ਨਹੀਂ ਚਾਹੁੰਦਾ। ਅੱਜ ਜੇਕਰ ਆਲ ਪਾਰਟੀ ਮੀਟਿੰਗ ਬੁਲਾ ਕੇ ਜੇ ਕੋਈ ਇਦਾਂ ਦੀ ਗੱਲ ਹੋ ਸਕਦੀ ਹੈ ਤਾਂ ਉਹ ਸੰਭਾਵਨਾ ਹੈਗੀ ਹੈ ਕਿ ਸਾਰੇ ਸਹਿਮਤੀ ਦੇ ਦੇਣ ਇਸ ਗੱਲ।
ਤੇ ਜੇ ਕੋਡ ਆਫ ਕੰਡਕਟ ਸਰਕਾਰ ਲਾ ਦਿੰਦੀ ਹੈ, ਕਿਉਂਕਿ ਸਰਕਾਰ ਹੋਰ ਚਾਲ ਵੀ ਚੱਲ ਸਕਦੀ ਹੈ ਕਿ ਇਲੈਕਸ਼ਨਾਂ ਪ੍ਰੀਪੋਨ ਥੋੜ੍ਹੀਆਂ ਜਿਹੀਆਂ ਕਰ ਲੈਣ, ਬਜਾਏ ਇਸ ਦੇ ਕਿ ਉਸ ਹਿਸਾਬ ਨਾਲ ਚੱਲਣ ਜਿਹੜੇ ਹਿਸਾਬ ਨਾਲ ਪਾਰਲੀਮੈਂਟ ਜਿਹੜੀ ਆ ਉਹਦੀ ਸਮਾਪਤੀ ਹੋਣੀ ਆ, ਤੇ ਕੋਡ ਆਫ ਕੰਡਕਟ ਲਾ ਦੇਣ, ਫੇਰ ਯੂਨੀਅਨਸ ਲਈ ਮੁਸ਼ਕਲ ਨਹੀਂ ਹੋ ਜਾਏਗਾ ਕਿ ਫੇਰ ਵੇਟ ਕਰਨੀ ਪਊਗੀ, ਜਾਂ ਕੋਈ ਤੁਹਾਡੇ ਕੋਲੇ ਹੋਰ ਹੱਲ ਹੈ?
ਨਹੀਂ, ਹੋਰ ਦੇਖੋ ਹੱਲ ਕੋਈ ਨਹੀਂ, ਫਿਰ ਇੱਥੇ ਹੀ ਟਿਕਾਂਗੇ। ਔਰ ਪਹਿਲੀ ਗੱਲ ਤਾਂ ਇਹ ਹੈ ਕਿ ਉਸ ਤੋਂ ਬਾਅਦ ਜਿਹੜੀ ਹੈ ਸਾਡੇ ਮੋਰਚੇ ਦੀ ਜਿਹੜੀ ਹੈ ਉਹ ਮੀਟਿੰਗ ਹੋਊਗੀ, ਅੱਗੇ ਜਾਣਾ ਤਾਂ ਫਿਰ ਅੱਗੇ ਨੂੰ ਵਧਿਆ ਜਾਊਗਾ। ਜੇਕਰ ਇੱਥੇ ਹੀ ਜਾਂ ਇਹਦੇ ਸਮੇਤ ਹੋਰ ਜਿਵੇਂ ਦੋ ਬਾਰਡਰ ਨੇ, ਇਹਦੀ ਸਮੇਤ ਜੇ ਹੋਰ ਬਾਰਡਰ ਸੀਲ ਕਰਨੇ ਪੈਣਗੇ, ਕਹਿਣ ਤੋਂ ਭਾਵ ਵੀ ਜੋ ਵੀ ਬਣੂ ਵਾਪਸੀ ਵਾਲੀ ਕੋਈ ਗੱਲ ਨਹੀਂ ਹੈਗੀ।
ਜੀ।
13-13 ਮਹੀਨੇ ਬੈਠਣ ਵਾਲੇ ਆ।
ਇੱਕ ਇਹ ਦੱਸੋ ਕਿ ਜਿਹੜੀ ਤੁਹਾਡੀ ਹੁਣ 18 ਤਰੀਕ ਨੂੰ ਮੀਟਿੰਗ ਹੋ ਰਹੀ ਹੈ ਕੱਲ੍ਹ ਨੂੰ, ਇਸ ਤੋਂ ਪਹਿਲਾਂ ਜਿਹੜੀਆਂ ਮੀਟਿੰਗ ਹੋਈਆਂ, ਕੱਲ੍ਹ ਪਰਸੋਂ ਵਾਲੀ ਮੀਟਿੰਗ 'ਚ ਇਹ ਗੱਲ ਨਿਕਲ ਕੇ ਆਈ ਕਿ ਪੋਜ਼ਿਟਿਵ ਯੂਨੀਅਨਸ ਨੂੰ ਲੱਗਿਆ ਕਿ ਕੇਂਦਰ ਸਰਕਾਰ ਪੋਜ਼ਿਟਿਵ ਹੋਈ ਆ ਔਰ ਕਹਿੰਦੀ ਅਸੀਂ ਕੁਝ ਡਰਾਫਟ ਤਿਆਰ ਕਰ ਰਹੇ ਹਾਂ। ਇਹ ਕੀ ਵਿਚਲਾ ਨੁਕਤਾ ਹੈਗਾ? ਯੂਨੀਅਨਸ ਨੂੰ ਕਿਵੇਂ ਲੱਗਿਆ ਕਿ ਉਹ ਪੋਜ਼ਿਟਿਵ ਹੋ ਗਏ ਆ, ਉਹ ਗੱਲ ਮੰਨ ਲੈਣਗੇ?
ਦੇਖੋ, ਐਮਐਸਪੀ ਦੀ ਜਿਹੜੀ ਗੱਲ ਹੈ ਉਹਦੀ ਗਰੰਟੀ ਦੀ ਗੱਲ ਹੈ ਸਾਰੀਆਂ ਫਸਲਾਂ ਦੇ ਉੱਤੇ। ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਮੁਤਾਬਕ ਭਾਅ ਦੀ ਗੱਲ ਸੀਗੀ, ਫਿਰ ਨਾਲ ਕਰਜ਼ ਮੁਆਫੀ ਦੀ ਗੱਲ ਹੈ। ਇਹਦੇ ਤੇ ਪਹਿਲੀਆਂ ਮੀਟਿੰਗਾਂ ਦੇ ਵਿੱਚ ਉਹਨਾਂ ਨੇ ਉਹ ਗੱਲ ਸ਼ੁਰੂ ਕਰਨੀ ਮੁਨਾਸਬ ਨਹੀਂ ਸਮਝੀ।
ਜੀ।
ਹੁਣ ਇਹਦੇ ਤੇ ਲੰਬੀ ਚਰਚਾ ਹੋਈ,
ਜਿਹੜੀ ਪਰਸੋਂ ਮੀਟਿੰਗ ਹੋਈ ਹੈ।
ਜਿਹੜੀ ਪਰਸੋਂ ਮੀਟਿੰਗ ਹੋਈ, ਉਹ ਹੁਣ ਇਹਨਾਂ ਨੇ ਆਪਸ ਦੇ ਵਿੱਚ ਗੱਲ ਕਰਕੇ ਤੇ ਉਹਦਾ ਸ਼ਾਇਦ ਉਹ ਕੋਈ ਵਿਚਲਾ ਰਸਤਾ ਲੱਭਣ।
ਵਾਅਦਾ ਕੀਤਾ ਉਹਨਾਂ ਨੇ ਕਿ ਐਮਐਸਪੀ ਤੇ ਅਸੀਂ ਗੱਲ ਕਰਾਂਗੇ?
ਬਿਲਕੁਲ, ਉਹਨਾਂ ਵਾਅਦਾ ਕੀਤਾ ਹੈ ਕਿ ਅਸੀਂ ਇਸ ਚੀਜ਼ ਦੇ ਉੱਤੇ ਜਿਹੜੀ ਮੀਟਿੰਗ ਹੁਣ ਅਗਲੀ ਹੋਣੀ ਹੈ ਇਹਦੇ ਵਿੱਚ ਇਹਦਾ ਕੋਈ ਨਾ ਕੋਈ ਅਸੀਂ ਹੱਲ ਲੱਭਣ ਦੀ ਕੋਸ਼ਿਸ਼ ਕਰਾਂਗੇ, ਪਰ ਆਪਣੇ ਕੈਬਨਿਟ ਦੇ ਵਿੱਚ ਵਿਚਾਰ ਕਰਕੇ।
ਤੇ ਤੁਹਾਡੀਆਂ ਯੂਨੀਅਨਸ ਵੀ ਉਹਦੇ ਲਈ ਕੋਈ ਸਰਕਾਰ ਕਹਿੰਦੇ ਹੋਣੇ ਕਿ ਸਾਨੂੰ ਤੁਸੀਂ ਵੀ ਕੋਈ ਹੱਲ ਦਿਓ ਇਹਦਾ ਕੀ ਹੋ ਸਕਦਾ, ਜਾਂ ਸਿਰਫ ਸਰਕਾਰ ਤੇ ਛੱਡਿਆ ਹੋਇਆ?
ਨਹੀਂ, ਸਾਡੇ ਵੱਲੋਂ ਤਾਂ ਸਿਰਫ ਇੱਕ ਚੀਜ਼ ਉਹਨਾਂ ਨੂੰ ਕਹੀ ਗਈ ਹੈ ਕਿ ਸਾਨੂੰ ਇੱਕ ਤਰੀਕ ਦੇ ਦਿੱਤੀ ਜਾਵੇ ਨੇੜੇ ਤੋਂ ਨੇੜੇ ਦੀ।
ਕਿ ਇਸ ਦਿਨ ਤੱਕ ਜਿਹੜੀ ਹੈ MSP ਲਾਗੂ ਕਰ ਦਿੱਤੀ ਜਾਏਗੀ, ਇਸ ਦਿਨ ਤੱਕ ਜਿਹੜਾ ਉਹ ਕਰਜ਼ ਮੁਆਫੀ ਹੋ ਜਾਏਗੀ।
ਸੋ ਇਹਦਾ ਮਤਲਬ ਜੀ,
ਤੁਸੀਂ ਲੰਬਾ ਸੋਚੀ ਜਾਓ ਤੁਸੀਂ ਮੀਟਿੰਗਾਂ ਕਰੀ ਜਾਓ, ਸਾਨੂੰ ਜਿਹੜੀ ਹੈਗੀ ਇੱਕ ਤਰੀਕ ਲਿਖ ਕੇ ਦੇ ਦਿਓ। ਸਾਨੂੰ ਉਹ ਚੀਜ਼ ਨਹੀਂ ਚਾਹੀਦੀ ਜਿਹੜੀ ਉਹ ਪਹਿਲਾਂ ਕਹਿ ਰਹੇ ਸੀ ਕਿ ਕਮੇਟੀ ਦਾ ਗਠਨ ਕਰ ਦਿੰਦੇ ਆ, ਕਮੇਟੀ ਜਿਹੜੀ ਹੈ ਉਹ ਫੈਸਲਾ ਕਰੂਗੀ। ਉਹ ਤਾਂ ਫਿਰ ਕੰਮ ਨੂੰ ਲਟਕਾਉਣ ਵਾਲੀ ਗੱਲ ਹੈ। ਅਸੀਂ ਤਾਂ ਸਮਾਂ ਮੰਗ ਰਹੇ ਹਾਂ।
ਸੋ ਇਹਦਾ ਮਤਲਬ ਹੈ ਕਿ ਗੱਲ ਜਿਹੜੀ ਆ ਉਹ MSP ਤੇ ਹੀ ਆ ਕੇ ਰੁਕੀ ਹੈ, ਜਿਹੜੇ ਕਰਜ਼ਿਆਂ ਦੀ ਮਾਫੀ ਹੈ ਜਾਂ ਦੂਸਰੇ ਇਸ਼ੂ ਨੇ, ਉਹਨਾਂ ਉੱਤੇ ਸਹਿਮਤੀ ਬਣ ਗਈ ਹੋਈ ਹੈ।
ਨਹੀਂ, ਕਰਜ਼ ਤੇ ਵੀ ਨਹੀਂ ਜੀ, ਕਰਜ਼ ਵੀ ਉਹ ਮਾਫ ਨਹੀਂ ਕਰਨਾ ਚਾਹੁੰਦੇ।
ਕਰਜ਼ ਤੇ
ਸਾਡਾ ਤਾਂ ਮਤਲਬ ਕਰਜ਼ ਜਿਹੜਾ ਚੜਿਆ ਹੀ MSP ਸਹੀ ਨਾ ਮਿਲਣ ਕਰਕੇ ਆ ਸਾਨੂੰ। ਉਹ ਨਾਲ ਦੀ ਨਾਲ ਹੀ ਨੇ ਇਹ ਤਿੰਨੇ ਚੀਜ਼ਾਂ, ਲਾਹੇਵੰਦ ਭਾਅ ਵੀ, ਨਾਲ ਹੀ ਸਾਰੀਆਂ ਫਸਲਾਂ ਦੇ ਉੱਤੇ ਪੱਕੀ ਇਹਦੀ ਗਰੰਟੀ ਤੇ ਨਾਲ ਹੀ ਕਰਜ਼ ਮੁਆਫੀ।
ਗਰੰਟੀ, ਕਰਜ਼ ਮਾਫਾ, ਕਰਜ਼ ਮਾਫੀ ਜਿਹੜੀ ਆ ਜੀ।
ਔਰ ਇੱਕ ਸਵਾਲ ਮਾਫ ਕਰਨਾ ਜਿਹੜਾ ਤੁਸੀਂ ਕੀਤਾ ਸੀ, ਮੈਂ ਗੱਲ ਕਰਨ ਲੱਗ ਪਿਆ ਵੀ ਤੁਹਾਡੀਆਂ ਤਿਆਰੀਆਂ ਕੀ ਨੇ ਜੋ ਹਾਲਾਤ ਬਣੇ ਆ। ਠੀਕ ਹੈ, ਸਾਡਿਆਂ ਦੇਖੋ ਇਵੇਂ ਹੈ ਕਿ ਅਸੀਂ ਨੌਜਵਾਨਾਂ ਦਾ ਨੁਕਸਾਨ ਨਹੀਂ ਕਰਾਉਣਾ ਚਾਹੁੰਦੇ। ਠੀਕ ਹੈ, ਜੇ ਜਾਣਾ ਚਾਹੀਏ ਤੇ ਸਾਡਾ ਇਤਿਹਾਸ ਹੈ ਕੌਮ ਦਾ ਕਿ ਗੋਲੀਆਂ ਸਾਨੂੰ ਰੋਕ ਨਹੀਂ ਸਕਦੀਆਂ। ਠੀਕ ਹੈ, ਚਾਹੇ ਸਿੱਧੀ ਗੋਲੀ ਦਾ ਇਹਨਾਂ ਨੇ ਆਰਡਰ ਕੀਤਾ ਹੋਇਆ ਨਾ ਹਰਿਆਣਾ ਗੌਰਮੈਂਟ ਨੇ, ਕੋਈ ਐਸੀ ਗੱਲ ਨਹੀਂ ਆ ਕਿ ਸਾਨੂੰ ਇਹ ਰੋਕ ਲੈਣ, ਪਰ ਸਾਡੇ ਆਪਣੇ ਬੱਚੇ ਆ, ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਾਉਣਾ ਚਾਹੁੰਦੇ। ਹਾਂ, ਜੇਕਰ ਨੌਬਤ ਆਈ ਅੱਗੇ ਜਾਣ ਦੀ ਤੇ ਫਿਰ ਕਿਸਾਨ ਆਗੂ ਜਿਹੜੇ ਨੇ ਉਹ ਮੂਹਰੇ ਲੱਗਣਗੇ। ਇਹ ਨਹੀਂ ਕੋਈ ਗੱਲ ਹੋਣੀ ਕਿ ਨੌਜਵਾਨਾਂ ਦਾ ਨੁਕਸਾਨ ਕਰਵਾ।
ਸੋ ਇਸ ਵਾਰ ਯੂਨੀਅਨਸ ਲੀਡਰ ਤਿਆਰ ਨੇ ਅੱਗੇ ਜਾਣ ਵਾਸਤੇ। ਨੌਜਵਾਨ ਸ਼ਕਤੀ ਜ਼ਰੂਰ ਹੈ ਜਿਹੜੀ ਕਿ ਵੱਡੇ ਵੱਡੇ ਬੁਲਡੋਜ਼ਰ, ਵੱਡੇ ਵੱਡੀਆਂ ਕਰੇਨਾਂ, ਟੈਂਕਰ ਖਿੱਚੇਗੀ, ਪਰ ਅਸੀਂ ਇਸ ਦੁਆ ਦੇ ਨਾਲ ਕਿ ਇਸ ਮੋਰਚੇ ਤੋਂ ਕਿਸੇ ਵੀ ਘਰ ਦੇ ਵਿੱਚ ਕੋਈ ਮਾੜੀ ਖਬਰ ਨਾ ਜਾਵੇ ਤੇ ਕਿਸਾਨ ਤੇ ਕੇਂਦਰ ਸਰਕਾਰ ਦੇ ਵਿੱਚ ਬਣਿਆ ਜਿਹੜਾ ਇਹ ਡੈਡਲੌਕ ਹੈ ਇਹ ਜਲਦੀ ਖਤਮ ਹੋਵੇ ਤੇ ਕਿਸਾਨਾਂ ਦੀਆਂ ਮੰਗਾਂ ਜਿੰਨੀਆਂ ਸਰਕਾਰ ਮੰਨ ਰਹੀ ਹੈ ਪਰ ਕਿਸਾਨ ਉਹਦੇ ਉੱਤੇ ਜਿਹੜੇ ਹਾਲੇ ਨਹੀਂ ਰਾਜ਼ੀ ਹੋ ਰਹੇ। ਸੋ MSP, ਕਰਜ਼ਾ ਮਾਫੀ ਤੇ MSP ਦੀ ਗਰੰਟੀ ਦੀਆਂ ਜਿਹੜੀਆਂ ਗੱਲਾਂ ਨੇ, ਮੁੱਦਾ ਇੱਥੇ ਅੜਿਆ ਹੋਇਆ। ਵੇਖਦੇ ਹਾਂ ਕਿ ਕੱਲ੍ਹ ਵਾਲੀ ਮੀਟਿੰਗ ਦੇ ਵਿੱਚ ਸਰਕਾਰ ਆਪਣੀ ਝੰਡੀ ਬੁਲੰਦ ਕਰ ਪਾਉਂਦੀ ਹੈ ਕਿ ਨਹੀਂ, ਜਾਂ ਕਿਸਾਨਾਂ ਨੂੰ ਮਜਬੂਰ ਹੋ ਕੇ ਫਿਰ ਅੱਗੇ ਵਧਣ ਲਈ ਕੋਈ ਹੋਰ ਕਾਰਵਾਈ ਕਰਨੀ ਪਏਗੀ। ਗੁਰਪ੍ਰੀਤ ਦੇ ਨਾਲ ਮੈਂ ਅਮਰਜੀਤ ਵੜੈਚ, ਸ਼ੰਭੂ ਬਾਰਡਰ, ਪਟਿਆਲਾ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।